Sri Muktsar Sahib ਦੇ ਸਰਕਾਰੀ ਕਾਲਜ ਦੇ ਵਿੱਚ ਹਾਕੀ ਗਰਾਊਂਡ ਬਣਾਉਣ ਵਾਸਤੇ ਜੇਸੀਬੀ ਲਗਾ ਕੇ ਪੁੱਟੀ ਗਈ ਹੈ ਕ੍ਰਿਕਟ ਦੀ Pitch ਤੇ Pitch ਪੱਟ ਦਿੱਤੇ ਜਾਣ ਕਰਕੇ ਖਿਡਾਰੀਆਂ ਅਤੇ ਇਲਾਕਾ ਵਾਸੀਆਂ ਦੇ ਵਿੱਚ ਭਾਰੀ ਰੋਸ ਹੈ। ਸੋ ਖਿਡਾਰੀਆਂ ਨੇ ਆਖਿਆ ਹੈ ਕਿ ਖੇਡ ਵਿਭਾਗ ਦੇ ਵਿੱਚ ਫੰਡਾਂ ਨੂੰ ਇਧਰੋਂ ਉਧਰ ਕਰਨ ਦੇ ਕਥਿਤ ਇਰਾਦੇ ਨਾਲ ਕੁਝ ਅਧਿਕਾਰੀ ਸਰਕਾਰ ਦੇ ਨਾਲ ਅੱਖ ਮਚੋਲੀ ਖੇਡਦੇ ਨੇ, ਤਾਂ ਜੋ ਸਰਕਾਰੀ ਫੰਡਾਂ ਨੂੰ ਇਧਰੋਂ ਉਧਰ ਕੀਤਾ ਜਾ ਸਕੇ। ਇਸ ਸਭ ਦੇ ਦੌਰਾਨ ਸਰਕਾਰੀ ਕਾਲਜ ਦੇ ਵਿੱਚ ਬਣੀ ਕ੍ਰਿਕਟ ਦੀ Pitch, ਜਿਸ ਨੂੰ ਕਿ ਖਿਡਾਰੀਆਂ ਅਤੇ ਆਮ ਲੋਕਾਂ ਨੇ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਬਿਨਾਂ ਕਿਸੇ ਸਰਕਾਰੀ ਸਹਾਇਤਾ ਤੋਂ ਤਿਆਰ ਕੀਤਾ ਸੀ, ਜਿਸ ਨੂੰ ਮੁਕੰਮਲ ਤੌਰ ਤੇ ਨਸ਼ਟ ਕੀਤਾ ਜਾ ਚੁੱਕਿਆ ਹੈ। ਸੋ ਇਲਾਕਾ ਵਾਸੀਆਂ ਨੇ ਪੰਜਾਬ ਸਰਕਾਰ ਤੋਂ ਇਸ ਮਾਮਲੇ ਦੀ ਨਿਰਪੱਖ ਜਾਂਚ ਕਰਵਾਉਣ ਦੀ ਜ਼ੋਰਦਾਰ ਮੰਗ ਕੀਤੀ।
ਸਤਿ ਸ਼੍ਰੀ ਅਕਾਲ ਜੀ, India News Punjab ਦੇ ਵਿੱਚ ਮੈਂ ਏ ਸ਼ਾਂਤ ਇਸ ਵੇਲੇ Sri Muktsar Sahib ਤੋਂ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਤਸਵੀਰਾਂ ਅਜਿਹੀਆਂ ਦਿਖਾਵਾਂਗੇ ਤੁਹਾਡੇ ਸਾਹਮਣੇ ਕਿ ਇੱਕ ਪਾਸੇ ਸਰਕਾਰ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਕਰਵਾ ਕੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਵੱਡੇ ਪੱਧਰ ਤੇ ਕੀਤੀਆਂ ਜਾ ਰਹੀਆਂ ਹਨ, ਦੂਜੇ ਪਾਸੇ ਵੱਖ-ਵੱਖ ਵਿਭਾਗਾਂ ਵਿੱਚ ਬੈਠੇ ਕੁਝ ਲੋਕਾਂ ਦੀ ਖਿਡਾਰੀਆਂ ਦੇ ਵਿਰੋਧੀ ਬਿਰਤੀ ਦਾ ਖਾਮਿਆਜ਼ਾ ਜਿਹੜਾ ਕ੍ਰਿਕਟ ਪ੍ਰੇਮੀਆਂ ਨੂੰ ਵੱਡੇ ਪੱਧਰ ਤੇ ਭੁਗਤਣਾ ਪੈ ਗਿਆ ਹੈ। ਕੈਮਰਾ ਪਰਸਨ ਇੱਕ ਢੇਰ ਦਿਖਾਉਣਗੇ ਮੇਰੇ ਨਾਲ ਸਕਰੀਨ ਦੇ ਉੱਪਰ ਲੱਗਿਆ ਹੋਇਆ, ਜੋ ਇਹ ਢੇਰ ਹੈ ਇਹ ਕੋਈ ਸਧਾਰਨ ਮੁਲ ਮਲਬਾ ਨਹੀਂ ਹੈ, ਸਗੋਂ ਇਹ ਕ੍ਰਿਕਟ ਪ੍ਰੇਮੀਆਂ ਦੀਆਂ ਜਿਹੜੀਆਂ ਸੱਧਰਾਂ ਨੇ ਉਹਨਾਂ ਦੇ ਚਾਅ, ਉਹਨਾਂ ਦੀ ਇੱਕ ਕਬਰ ਬਣ ਚੁੱਕੀ ਹੈ ਕ੍ਰਿਕਟ ਦੀ ਜਿਹੜੀ Pitch ਹੈ। ਦੂਜੇ ਪਾਸੇ ਵੀ ਦਿਖਾਵਾਂਗੇ ਵੱਡੀ ਪੱਧਰ ਤੇ ਜਿਹੜੇ ਕ੍ਰਿਕਟ ਪ੍ਰੇਮੀ ਹੈ, ਇੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਖੇਡ ਸਟੇਡੀਅਮ ਹੈ ਸਰਕਾਰੀ ਕਾਲਜ ਵਿੱਚ, ਉਸ ਦੇ ਬਾਹਰਲੇ ਪਾਸੇ ਇਕੱਠੇ ਹੋਏ ਹੋਏ ਆ। ਖੇਡ ਪ੍ਰੇਮੀਆਂ ਦਾ ਦੋਸ਼ ਹੈ ਕਿ ਪ੍ਰਸ਼ਾਸਨ ਨੇ ਬਿਨਾਂ ਕ੍ਰਿਕਟ ਪ੍ਰੇਮੀਆਂ ਦੀ ਸਹਿਮਤੀ ਤੋਂ ਹੈ ਜਿਹੜਾ ਕ੍ਰਿਕਟ ਦਾ ਗਰਾਊਂਡ ਉਖਾੜ ਦਿੱਤਾ ਹੈ। ਖਿਡਾਰੀਆਂ ਨੇ ਬੜੇ ਚਾਵਾਂ ਨਾਲ ਇਸ ਗਰਾਊਂਡ ਨੂੰ ਬਣਾਇਆ ਸੀ, ਆਪਦੀਆਂ ਪ੍ਰਾਈਵੇਟ ਕੋਸ਼ਿਸ਼ਾਂ ਕਰਕੇ, ਬਿਨਾਂ ਸਰਕਾਰੀ ਫੰਡ, ਸਰਕਾਰੀ ਪੈਸਾ, ਸਿਰਫ ਇਹ ਲੋਕ ਆਪਣੀ ਜਿਹੜੀ ਰੋਜ਼ਮਰਰਾ ਦੀ ਕਮਾਈ ਹੈ ਉਹਦੇ ਵਿੱਚੋਂ ਪੈਸਾ ਇਕੱਠਾ ਕਰਕੇ ਇਸ ਗਰਾਊਂਡ ਨੂੰ ਜਿਹੜਾ ਤਿਆਰ ਕੀਤਾ ਗਿਆ ਸੀ। ਕ੍ਰਿਕਟ ਪ੍ਰੇਮੀਆਂ ਦੇ ਵਿੱਚ ਇਸ ਧੱਕੇਸ਼ਾਹੀ ਨੂੰ ਲੈ ਕੇ ਵੱਡੇ ਪੱਧਰ ਤੇ ਰੋਸ ਹੈ। ਹੋਰ ਕ੍ਰਿਕਟ ਪ੍ਰੇਮੀਆਂ ਦੀ ਵੀ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ, ਦਿਖਾਵਾਂਗੇ ਕ੍ਰਿਕਟ ਪ੍ਰੇਮੀਆਂ ਦਾ ਪੱਖ ਕਿ ਆਖਰਕਾਰ ਕਿਸ ਪੀੜਾ ਦੇ ਵਿੱਚੋਂ ਲੋਕ ਗੁਜ਼ਰ ਰਹੇ ਆ। ਸਤਿ ਸ਼੍ਰੀ ਅਕਾਲ ਬਾਈ ਜੀ। ਬ੍ਰਦਰ, ਕੀ ਨਾਮ ਹੈ ਤੁਹਾਡਾ?
ਐਡਵੋਕੇਟ ਪ੍ਰਿੰਸ ਚਾਵਲਾ ਜੀ।
ਵੀਰ ਜੀ, ਕੀ ਮਸਲਾ ਲੱਗਦਾ, ਆਖਰ ਇੰਨੀ ਵੱਡੀ ਹਿਲਜੁਲ ਕਿਵੇਂ ਹੋ ਗਈ ਕਿ ਇੱਕ Pitch ਨੂੰ ਹੀ ਡਿਸਟਰੋਏ ਕਰ ਦਿੱਤਾ ਗਿਆ?
ਬਾਈ ਜੀ, ਇਹ ਸਰਕਾਰ ਦੇ ਜਿਹੜੇ ਨੁਮਾਇੰਦੇ ਚੁਣੇ ਆ ਨਾ, ਨੁਮਾਇੰਦੇ ਜਿਹੜੇ ਅਨਸਰ ਆ, ਜਿਹੜੇ ਸਰਕਾਰ ਦਾ ਪੈਸਾ ਖਾਣ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਨੂੰ ਗਲਤ ਪਾਸੇ ਸਰਕਾਰ ਨੂੰ ਗਾਈਡ ਕਰਕੇ ਕਰਨਾ।
ਜੀ,
ਸਰਕਾਰ ਨੇ ਨਸ਼ਾ ਮੁਕਤ ਸੀ, ਪਰ ਉਹਨੂੰ ਗੇਮ ਖਤਮ ਕਰ ਰਹੇ ਆ ਇਹ ਜਿਹੜੇ ਸ਼ਰਾਰਤੀ ਅਨਸਰ, ਖੇਡ ਮੁਕਤ ਕਰ ਰਹੇ ਆ ਜੀ ਬੰਦੇ ਇਹ।
ਮਤਲਬ ਨਸ਼ਾ ਮੁਕਤ ਦੀ ਥਾਂ ਤੇ ਖੇਡ ਮੁਕਤ ਕਰ ਦਿੱਤਾ ਗਿਆ। ਤੁਸੀਂ ਕਿੰਨੇ ਚਿਰ ਤੋਂ ਇੱਥੇ ਜਿਹੜਾ ਖੇਡ ਰਹੇ ਹੋ?
ਮੈਨੂੰ ਸਤਾਰਾਂ ਸਾਲ ਹੋ ਗਏ ਜੀ ਇੱਥੇ ਮੈਂ ਖੇਡ ਰਿਹਾ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਸ਼ਿਵ ਬੱਬਰ ਜੀ।
ਅਹ ਵੀਰੇ, ਕਿੰਨੀ ਦੇਰ ਤੋਂ ਇਸ ਗਰਾਊਂਡ ਦੇ ਵਿੱਚ ਆਉਣੇ ਹੋ ਤੁਸੀਂ?
ਮੈਂ ਇੱਥੇ ਪਿਛਲੇ ਛੇ ਸੱਤ ਸਾਲ ਤੋਂ ਆ ਰਿਹਾ ਜੀ, ਲਗਾਤਾਰ ਆ ਰਿਹਾ। ਮੈਂ ਦੇਖਦਾ ਇੱਥੇ ਸੌ ਤੋਂ ਉੱਪਰ ਬੰਦਾ ਇਸ ਗਰਾਊਂਡ ਤੇ ਖੇਡਦਾ ਜਿਹੜਾ ਇਹਨਾਂ ਨੇ ਪੱਟ ਦਿੱਤਾ ਜੀ। ਮੇਰੇ ਸਭ ਨੂੰ ਇਹ ਲੱਗਦਾ ਹੈ ਕਿ ਇੱਕ ਖੇਡ ਨੂੰ ਪ੍ਰਮੋਟ ਕਰਨ ਲਈ ਆਪਾਂ ਦੂਸਰੀ ਖੇਡ ਦਾ ਗਲਾ ਕਿਵੇਂ ਘੋਟ ਸਕਦੇ ਹਾਂ।
ਸਾਰਿਆਂ ਨੂੰ, ਖੇਡ ਪ੍ਰੇਮੀਆਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਆਪਾਂ ਸਾਰੇ ਇਸ ਚੀਜ਼ ਨਾਲ ਜੁੜੀਏ, ਕਿਉਂਕਿ ਸਰਕਾਰ ਦੇ ਜਿਹੜੇ ਇਹ, ਸਰਕਾਰ ਨਹੀਂ ਕਹੂੰਗਾ ਮੈਂ, ਜਿਹੜੇ ਵੀ ਸ਼ਰਾਰਤੀ ਅਨਸਰ ਜੋ ਸਰਕਾਰ ਤੋਂ ਪੈਸਾ ਜਾਂ ਫੰਡ ਇਕੱਠਾ ਕਰਨ ਲਈ ਇਹ ਸਾਜ਼ਿਸ਼ਾਂ ਕਰ ਰਹੇ ਨੇ, ਅਸੀਂ ਉਹਨਾਂ ਖਿਲਾਫ ਖੜੇ ਹੋਈਏ ਤੇ ਇੱਕ ਆਪਦੀ ਆਵਾਜ਼ ਨੂੰ ਬੁਲੰਦ ਕਰੀਏ। ਅਸੀਂ ਸਾਰੇ ਅੱਜ ਆਪਦੀ ਖੇਡ ਨੂੰ ਦੇਖ ਕੇ ਸਾਡਾ ਤਾਂ ਦੇਖੋ ਜੀ ਇਮੋਸ਼ਨਲ ਹੋਏ ਪਏ ਆ ਜੀ ਸਾਰੇ, ਕਿਉਂਕਿ ਸਾਡਾ ਦਿਲ ਨਾਲ ਅਸੀਂ ਇਸ ਖੇਡ ਨਾਲ ਜੁੜੇ ਹੋਏ ਆ। ਅਸੀਂ ਕਿਸੇ ਖੇਡ ਨੂੰ ਮਾੜਾ ਨਹੀਂ ਕਹਿੰਦੇ। ਦੇਖੋ, ਹਾਕੀ ਵੀ ਸਾਡੀ ਰਾਸ਼ਟਰੀ ਖੇਡ ਹੈ, ਅਸੀਂ ਉਹਦਾ ਪੂਰਾ ਸਨਮਾਨ ਕਰਦੇ ਹਾਂ, ਪਰ ਉਹਨਾਂ ਦਾ ਗਰਾਊਂਡ ਇੱਥੇ ਦੋ ਤਿੰਨ ਮੌਜੂਦਾ ਹੈ, ਜਿਵੇਂ ਕਿ ਪ੍ਰਿੰਸ ਵੀਰੇ ਨੇ ਤੁਹਾਨੂੰ ਦੱਸ ਦੱਸ ਚੁੱਕੇ ਨੇ ਪਹਿਲਾਂ ਕਿ ਉਹਨਾਂ ਦੇ ਗਰਾਊਂਡ ਪਹਿਲਾਂ ਹੈਗੇ ਨੇ, ਪਰ ਕ੍ਰਿਕਟ ਗਰਾਊਂਡ ਇੱਥੇ ਨਹੀਂ ਹੈਗਾ।
ਜੀ
ਸਗੋਂ ਜਿਹੜੇ ਗਰਾਊਂਡ ਕਿਸੇ ਹੋਰ ਪਰਪਜ਼ ਲਈ ਬਣਾਏ ਹੋਏ ਨੇ, ਉਹਨਾਂ ਤੇ ਵੀ ਅੱਜ ਕ੍ਰਿਕਟ ਖੇਡੀ ਜਾ ਰਹੀ ਹੈ ਜੀ, ਉਹ ਤੁਸੀਂ ਦੇਖ ਸਕਦੇ ਹੋ।
ਜੀ, ਧੰਨਵਾਦ ਵੀਰ ਜੀ। ਅੱਗੇ ਹੋਰ ਜੁੜੇ ਨੇ ਲੋਕ, ਜਿਹੜੇ ਆ ਖਿਡਾਰੀ ਇਮੋਸ਼ਨਲ ਹੋ ਚੁੱਕੇ ਕਿ ਉਹਨਾਂ ਦੀ ਜਿਹੜੀ Pitch ਹੈ ਉਹ।